ਬਾ ਕਾਂ ਤੇ ਗਿੱਦੜ ਤਿੰਨੋਂ ਸ਼ੇਰ ਦੇ ਪੱਕੇ ਮਿੱਤਰ ਬਣ ਗਏ ਸ਼ੇਰ ਮੰਦਾ ਬੜਾ ਸਾਫ਼ ਸੀ ਉਸ ਨੂੰ ਇਸ ਗੱਲ ਦਾ ਰੱਤੀ ਭਰ ਵੀ ਖਿਆਲ ਨਹੀਂ ਸੀ ਕਿ ਉਹਨਾਂ ਦੀ ਮਿੱਤਰਤਾ ਪਿੱਛੇ ਸਵਾਰਥ ਹੈ ਸ਼ੇਰ ਤਾਂ ਸ਼ਿਕਾਰ ਆਪ ਕਰਦਾ ਹੈ ਇਹ ਜਿਹੜੇ ਪਾਸੇ ਵੀ ਨਿਕਲਦਾ ਹੈ ਸਾਰੇ ਜਾਨਵਰ ਡਾਦੇ ਮਾਰੇ ਕੰਬਣ ਲੱਗਦੇ ਹਨ ਇਹੋ ਜਿਹੇ ਜਾਨਵਰ ਦੇ ਮਿੱਤਰਾਂ ਦੀ ਮੌਝੀ ਮੌਸੀ ਟਿੱਡ ਪਰ ਨਹੀਂ ਰੋਜ ਵਧੀਆ ਮਾਸ ਰਹਿਣ ਨੂੰ ਕੋਈ ਡਰ ਨਹੀਂ ਸੀ ਭਲਾ ਕੌਣ ਸ਼ੇਰ ਦੇ ਘੁੰਨੇ ਵਿੱਚ ਵੜਨ ਦਾ ਹੌਸਲਾ ਕਰਦਾ ਇੱਕ ਵਾਰ ਤਿੰਨੋ ਮਿੱਤਰ ਸ਼ੇਰ ਨਾਲ ਪਹਾੜੀ ਤੇ ਬੈਠੇ ਸਨ ਦੂਰੋਂ ਹੀ ਇੱਕ ਉੱਠ ਨੂੰ ਆਪਣੇ ਵੱਲ ਆਉਂਦਿਆਂ ਦੇਖਿਆ ਕਾਂ ਛੱਟ ਦੇ ਨਹੀਂ ਬੋਲਿਆ ਮਹਾਰਾਜ ਇਹ ਉੱਠ ਤਾਂ ਮੈਦਾਨੀ ਜਾਨਵਰ ਹੈ ਇਸ ਦਾ ਮਾਸ ਬੜਾ ਹੀ ਮਜ਼ੇਦਾਰ ਹੁੰਦਾ ਹੈ। ਤੁਸੀਂ ਇਸ ਨੂੰ ਮਾਰ ਸੁੱਟੋ ਅਤੇ ਅਸੀਂ ਸਾਰੇ ਇਸ ਨੂੰ ਬੜੇ ਮਜ਼ੇ ਨਾਲ ਖਾਵਾਂਗੇ। ਮੈਂ ਘਰ ਆਏ ਮਹਿਮਾਨ ਨੂੰ ਕਦੇ ਨਹੀਂ ਮਾਰਦਾ। ਸ਼ੇਰ ਨੇ ਛੱਟ ਜਵਾਬ ਦਿੱਤਾ। ਇਹ ਕਦੇ ਨਾ ਭੁੱਲੋ ਜੇਕਰ ਡਰਿਆ ਹੋਇਆ ਕੋਈ ਦੁਸ਼ਮਣ ਵੀ ਆਪਣੇ ਕੋਲ ਆ ਜਾਵੇ ਤਾਂ ਉਸ ਨੂੰ ਮਾਰਨ ਵਾਲੇ ਤੇ ਬ੍ਰਾਹਮਣ ਦੀ ਹੱਤਿਆ ਦਾ ਪਾਪ ਲੱਗਦਾ ਹੈ। ਇਸ ਲਈ ਤੁਸੀਂ ਤਿੰਨੋਂ ਜਨੇ ਜਾ ਕੇ ਉਸ ਜਾਨਵਰ ਦਾ ਸਵਾਗਤ ਕਰਦੇ ਹੋਏ ਉਸ ਨੂੰ ਮੇਰੇ ਕੋਲ ਲੈ ਆਓ ਇਹ ਸਾਡਾ ਮਹਿਮਾਨ ਹੈ ਸ਼ੇਰ ਦੀ ਆਗਿਆ ਦਾ ਪਾਲਨ ਕਰਨਾ ਤਾਂ ਉਹਨਾਂ ਦਾ ਫਰਜ਼ ਸੀ ਸ਼ੇਰ ਨੇ ਜੋ ਕਿਹਾ ਉਹਨਾਂ ਨੇ ਖਿੜੇ ਮੱਥੇ ਮੰਨਿਆ ਉਹ ਤਿੰਨੋਂ ਉੱਠ ਕੇ ਗਏ ਅਤੇ ਮਹਿਮਾਨ ਉੱਠ ਨੂੰ ਬੜੇ ਆਦਰ ਨਾਲ ਆਪਣੇ ਨਾਲ ਲੈ ਆਏ ਕਿਉਂ ਭਰਾ ਉਠ ਤੂੰ ਇਸ ਜੰਗਲ ਵਿੱਚ ਕਿਵੇਂ ਆਇਆ ਤੂੰ ਤਾਂ ਮੈਦਾਨੀ ਜਾਨਵਰ ਹੈ ਸ਼ੇਰ ਨੇ ਪੁੱਛਿਆ ਉੱਠ ਨੇ ਸ਼ੇਰ ਅੱਗੇ ਆਪਣੀ ਲੰਮੀ ਧੋਨੀਵੀਂ ਕਰਦਿਆਂ ਕਿਹਾ ਮਹਾਰਾਜ ਮੈਂ ਆਪਣੇ ਸਾਥੀਆਂ ਨਾਲੋਂ ਵਿਛੜ ਕੇ ਰਾਹ ਤੋ ਪਟਕ ਕੇ ਇੱਧਰ ਆ ਗਿਆ ਹਾਂ ਹੁਣ ਮੈਂ ਤੁਹਾਡੀ ਸ਼ਰਨ ਵਿੱਚ ਹਾਂ ਚਾਹੀ ਮਾਰੋ ਚਾਹੀ ਰੱਖੋ ਨਹੀਂ ਭਰਾ ਉੱਠ ਅਸੀਂ ਤੈਨੂੰ ਨਹੀਂ ਮਾਰਾਂਗੇ ਤੂੰ ਚਾਹੇ ਤਾਂ ਅੱਜ ਤੋਂ ਸਾਡੇ ਨਾਲ ਰਹਿ ਸਕਦਾ ਹੈ ਅੱਜ ਤੋਂ ਤੂੰ ਸਾਡਾ ਮਹਿਮਾਨ ਹੈ ਸ਼ਾਹੀ ਮਹਿਮਾਨ ਅਸੀਂ ਤੇਰੀ ਸੇਵਾ ਕਰਾਂਗੇ ਧੰਨਵਾਦ ਮਹਾਰਾਜ ਉੱਠਨੇ ਖੁਸ਼ ਹੋ ਕੇ ਆਪਣੀ ਤੌਨੀਮੀ ਕਰ ਦਿੱਤੀ ਜੰਗਲ ਦੇ ਰਾਜੇ ਦਾ ਦੋਸਤ ਅਤੇ ਮਹਿਮਾਨ ਬਣ ਕੇ ਰਹਿਣਾ ਉਸ ਲਈ ਬੜੇ ਮਾਣ ਵਾਲੀ ਗੱਲ ਸੀ ਹੁਣ ਸ਼ੇਰ ਦੇ ਚਾਰ ਮਿੱਤਰ ਹੋ ਗਏ ਸਨ ਇੱਕ ਵਾਰ ਸ਼ੇਰ ਦਾ ਜੰਗਲੀ ਹਾਥੀ ਨਾਲ ਯੁੱਧ ਹੋ ਗਿਆ ਜਿਸ ਵਿੱਚ ਸ਼ੇਰ ਬਹੁਤ ਪੂਰੀ ਤਰ੍ਹਾਂ ਜ਼ਖਮੀ ਹੋ ਗਿਆ ਉਹਦੇ ਵਿੱਚ ਇੰਨੀ ਹਿੰਮਤ ਵੀ ਨਾ ਰਹੀ ਕਿ ਉਹ ਆਪਣੇ ਘੁਰਨੇ ਤੋਂ ਬਾਹਰ ਨਿਕਲ ਸਕੇ ਹੁਣ ਸ਼ੇਰ ਜ਼ਖਮੀ ਹੋ ਗਿਆ ਤਾਂ ਖਾਨ ਨੂੰ ਕੌਣ ਲਿਆਵੇ ਸਾਰੇ ਤਾਂ ਸ਼ੇਰ ਤੇ ਹੀ ਪਾਲਦੇ ਸਨ ਦੋ ਦਿਨਾਂ ਬਾਅਦ ਮਜਬੂਰ ਹੋ ਕੇ ਸ਼ੇਰ ਨੂੰ ਨਾ ਸਾਹਮਣੇ ਗੇੜ-ਗੇੜਾ ਕੇ ਕਹਿਣਾ ਪਿਆ ਭਰਾਵੋ ਹੁਣ ਤਾਂ ਮੈਂ ਵੀ ਭੁੱਖਾ ਮਰ ਰਿਹਾ ਹਾਂ ਮੇਰੇ ਲਈ ਕੁਝ ਖਾਣੂ ਲਿਆਓ ਇੱਕ ਤਾਂ ਮੈਂ ਜ਼ਖਮਾਂ ਤੋਂ ਪੀੜਤ ਹਾਂ ਦੂਜਾ ਭੁੱਖ ਨਾਲ ਕੀ ਤੁਸੀਂ ਮੇਰੇ ਲਈ ਖਾਣੇ ਦਾ ਪ੍ਰਬੰਧ ਵੀ ਨਹੀਂ ਕਰ ਸਕਦੇ ਸ਼ੇਰ ਦੀ ਗੱਲ ਸੁਣ ਕੇ ਕਾਂ ਗਿੱਦੜ ਬਾਗ ਇੱਧਰ-ਉੱਧਰ ਦੇਖਣ ਲੱਗੇ ਉਹਨਾਂ ਦੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਕਰਨ ਤਾਂ ਕੀ ਕਰਨ ਸ਼ੇਰ ਬਿਨਾ ਉਹ ਸਾਰੇ ਕੀ ਦਾ ਸ਼ਿਕਾਰ ਕਰ ਸਕਦੇ ਸਨ ਉਹ ਤਿੰਨੋਂ ਜੰਗਲ ਵਿੱਚ ਗਏ ਪਰ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਕਿਹੜਾ ਵੀ ਨਹੀਂ ਸੀ ਮਾਰਿਆ ਬਸ ਸ਼ੇਰ ਸ਼ਿਕਾਰ ਕਰਕੇ ਲੈ ਆਉਂਦਾ ਸੀ ਅਤੇ ਉਹ ਖਾ ਲੈਂਦੇ ਸਨ ਹੁਣ ਤਾਂ ਸ਼ੇਰ ਖੁਦ ਵੀ ਭੁੱਖਾ ਬੈਠਾ ਸੀ ਗਿੱਦੜ ਨੇ ਕਾਹਨੂੰ ਕਿਹਾ ਭਰਾਵਾ ਮੇਰੇ ਖਿਆਲ ਨਾਲ ਇਸ ਵਿਪਤਾ ਦੀ ਘੜੀ ਵਿੱਚ ਤਾਂ ਸਾਨੂੰ ਇਸ ਉੱਠ ਨੂੰ ਆਪਣੇ ਰਾਜੇ ਦਾ ਸ਼ਿਕਾਰ ਪਨਾ ਦੇਣਾ ਚਾਹੀਦਾ ਹੈ ਆਖਰੇ ਐਨੇ ਦਿਨਾਂ ਤੋਂ ਮੁਫਤ ਦਾ ਖਾਣਾ ਖਾ ਕੇ ਹੀ ਪਲ ਰਿਹਾ ਹੈ ਫਿਰ ਇਹ ਕਿਹੜਾ ਆਪਣੀ ਜਾਤ ਬ੍ਰਾਦਰੀਆ ਤੇ ਦੇਸ਼ ਦਾ ਹੈ ਕਾਂ ਕੁਝ ਸੋਚਦਾ ਹੋਇਆ ਕਹਿਣ ਲੱਗਿਆ ਤੇਰੀ ਗੱਲ ਤਾਂ ਸਹੀ ਹੈ ਪਰ ਇਹ ਨਾ ਭੁੱਲ ਕਿ ਸਾਡੇ ਰਾਜੇ ਨੇ ਇਸ ਨੂੰ ਆਪਣਾ ਮਹਿਮਾਨ ਬਣਾਇਆ ਹੈ ਅਤੇ ਨਾਲ ਹੀ ਮਿੱਤਰ ਵੀ ਕਿਹਾ ਹੈ ਭਲਾ ਉਹ ਇਸ ਨੂੰ ਕਿਵੇਂ ਖਾਣਗੇ ਗਿੱਦੜ ਨੇ ਹੱਸਦੇ ਹੋਏ ਕਿਹਾ ਇਹਦੀ ਚਿੰਤਾ ਨਾ ਕਰੋ ਮੈਂ ਰਾਜੇ ਦੇ ਸਾਹਮਣੇ ਇਸ ਢੰਗ ਨਾਲ ਗੱਲ ਆਖਾਂਗਾ ਕਿ ਉਹ ਖੁਦ ਆਪਣੇ ਹੀ ਮੂੰਹੋਂ ਇਹ ਕਹਿ ਤੇ ਮਜਬੂਰ ਹੋ ਜਾਣਗੇ ਕਿ ਮੈਂ ਇਸ ਨੂੰ ਖਾ ਲਵਾਂ ਇਹ ਗੱਲ ਕਹਿ ਕੇ ਗਿੱਦੜ ਅੰਦਰ ਸ਼ੇਰ ਕੋਲ ਗਿਆ ਅਤੇ ਜਾਂਦਿਆਂ ਹੀ ਸ਼ੇਰ ਨੇ ਵਾਂਕੇ ਬੋਲਿਆ ਮਹਾਰਾਜ ਅਸੀਂ ਤਾਂ ਪੂਰਾ ਜੰਗਲ ਗਾਹ ਸੁੱਟਿਆ ਪਰ ਸਾਨੂੰ ਕਿਤੋਂ ਵੀ ਕੋਈ ਸ਼ਿਕਾਰ ਨਹੀਂ ਮਿਲਿਆ ਹੁਣ ਤਾਂ ਸਾਡੀ ਹਿੰਮਤ ਵੀ ਜਵਾਬ ਦੇ ਗਈ ਹੈ ਤੁਹਾਨੂੰ ਭੁੱਖ ਦਾੜੀ ਸਦਾਰੀ ਹੈ ਹੁਣ ਤਾਂ ਤੁਹਾਨੂੰ ਬਚਾਉਣ ਦਾ ਇੱਕ ਹੀ ਰਾਂ ਬਾਕੀ ਹੈ ਕਿ ਇਸ ਉੱਠ ਨੂੰ ਮਾਰ ਕੇ ਤੁਹਾਡੀ ਭੁੱਖ ਮਿਟਾਈ ਜਾਵੇ ਗਿੱਦੜ ਦੀ ਗੱਲ ਤੇ ਸ਼ੇਰ ਨੂੰ ਬਹੁਤ ਗੁੱਸਾ ਆਇਆ ਇਸ ਤੇ ਗਿੱਦੜ ਨੂੰ ਡਾਣਦੇ ਹੋਏ ਕਿਆ ਇਹ ਕਿਵੇਂ ਹੋ ਸਕਦਾ ਹੈ ਉਠ ਸਾਡਾ ਮਹਿਮਾਨ ਹੈ ਜੇਕਰ ਤੂੰ ਇਹ ਗੱਲ ਦੁਬਾਰਾ ਆਖੀ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ ਗਊਦਾਨ ਪ੍ਰਿਥਵੀਦਾਨ ਅਤੇ ਅੰਨਦਾਨ ਨਾਲੋਂ ਵੱਧ ਕੇ ਜੀਵਨਦਾਨ ਹੈ ਗਿੱਦੜ ਨੇ ਸ਼ੇਰ ਦਾ ਉੱਤਰ ਸੁਣ ਕੇ ਕਿਹਾ ਮਹਾਰਾਜ ਇੱਥੇ ਤਾਂ ਤੁਹਾਡੀ ਜਾਨ ਬਚਾਉਣ ਦਾ ਸਵਾਲ ਹੈ ਇਹ ਗੱਲ ਵੀ ਸਿਧਾਂਤ ਦੀ ਹੈ ਕਿ ਪਰਜਾ ਦੀ ਜਾਨ ਰਾਜੇ ਦੀ ਜਾਨ ਨਾਲੋਂ ਕੀਮਤੀ ਨਹੀਂ ਹੁੰਦੀ ਇਹ ਪਾਪ ਅਤੇ ਅਨਿਆ ਦਾ ਉਸ ਸਮੇਂ ਮੰਨਿਆ ਜਾਵੇਗਾ ਜਦ ਤੁਸੀਂ ਜ਼ਬਰਦਸਤੀ ਉਸ ਨੂੰ ਆਪਣਾ ਸ਼ਿਕਾਰ ਬਣਾਉਂਗੇ ਜੇ ਉਹ ਖੁਸ਼ੀ ਨਾਲ ਆਪਣੇ ਆਪ ਨੂੰ ਅਰਪਣ ਕਰ ਦੇਵੇ ਤਾਂ ਇਹ ਪਾਪ ਨਹੀਂ ਮੰਨਿਆ ਜਾਂਦਾ ਤੁਸੀਂ ਲੋਕ ਜੋ ਮਰਜ਼ੀ ਸਮਝੋ ਮੇਰਾ ਦਿਮਾਗ ਇਸ ਵੇਲੇ ਬਿਲਕੁਲ ਕੰਮ ਨਹੀਂ ਕਰ ਰਿਹਾ ਸ਼ੇਰ ਭੁੱਖ ਅਤੇ ਦਰਦ ਨਾਲ ਤੜਫਦਾ ਹੋਇਆ ਬੋਲਿਆ ਗਿੱਦੜ ਉੱਥੋਂ ਬਾਹਰ ਆ ਗਿਆ ਬਾਹਰ ਆਉਂਦੇ ਸਾਰ ਹੀ ਕਹਿਣ ਲੱਗਿਆ ਦੇਖੋ ਮਿੱਤਰੋ ਸਾਡਾ ਰਾਜਾ ਸ਼ੇਰ ਇਸ ਸਮੇਂ ਭੁੱਖਾ ਤੇ ਜ਼ਖਮਾਂ ਕਾਰਨ ਮਰ ਰਿਹਾ ਹੈ ਇਸ ਸਮੇਂ ਉਸਦੇ ਪ੍ਰਾਣਾਂ ਦੀ ਰੱਖਿਆ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿਉਂਕਿ ਗਰਮ ਗਿਆਨ ਵਿੱਚ ਕਿਹਾ ਗਿਆ ਹੈ ਕਿ ਜਿਸ ਸੇਵਕ ਦੇ ਦੇਖਦੇ ਹੋਏ ਸਵਾਮੀ ਦੁੱਖ ਭੋਗੇ ਉਹ ਸਿੱਧਾ ਨਰਕ ਵਿੱਚ ਜਾਂਦਾ ਹੈ ਤੁਸੀਂ ਸਾਰੇ ਜਾ ਕੇ ਰਾਜੇ ਦੀ ਹਾਲਤ ਦੇਖੋ ਇਹ ਫੈਸਲਾ ਕਰੋ ਕਿ ਅਸੀਂ ਕੀ ਕਰਨਾ ਹੈ ਗਿੱਦੜ ਦੇ ਨਾਲ ਹੀ ਉੱਠ ਬਾਗ ਅਤੇ ਕਾਂ ਰਾਜੇ ਕੋਲ ਗਏ ਤਾਂ ਉਸ ਦੇ ਦੁਖੀ ਹੁੰਦੇ ਹੋਏ ਪੁੱਛਿਆ ਕਿਉਂ ਭਰਾਓ ਖਾਣੇ ਦਾ ਪ੍ਰਬੰਧ ਹੋਇਆ ਕਾਹ ਮੋਲਿਆ ਮਾਲਕ ਅਸੀਂ ਤਾਂ ਥੱਕ ہار ਗਏ ਪਰ ਕਿਤੋਂ ਵੀ ਕੁਝ ਨਹੀਂ ਮਿਲਿਆ ਇਸ ਲਈ ਤੁਸੀਂ ਮੈਨੂੰ ਖਾ ਕੇ ਹੀ ਆਪਣਾ ਢਿੱਡ ਭਰ ਲਵੋ ਮੈਂ ਖੁਦ ਮਰ ਸਕਦਾ ਹਾਂ ਪਰ ਤੁਹਾਨੂੰ ਭੁੱਖ ਨਾਲ ਤੜਫਦੇ ਹੋਏ ਨਹੀਂ ਦੇਖ ਸਕਦਾ ਕਾਂ ਦੀ ਗੱਲ ਸੁਣਦੇ ਸਾਰ ਹੀ ਗਿੱਦੜ ਤੁਰੰਤ ਬੋਲਿਆ ਭਰਾ ਤੂੰ ਤਾਂ ਉਂਝ ਵੀ ਨਿੱਕਿਆ ਜਿਆ ਹੈ ਤੈਨੂੰ ਖਾ ਕੇ ਕੀ ਮਾਲਕ ਦਾ ਢਿੱਡ ਭਰੇਗਾ ਇਸ ਲਈ ਮੈਂ ਮਾਲਕ ਨੂੰ ਕਹਿੰਦਾ ਹਾਂ ਕਿ ਮੈਨੂੰ ਖਾ ਲਵੇ ਗਿੱਦੜ ਮਗਰੋਂ ਬਾਗ ਬੋਲਿਆ ਤੁਹਾਨੂੰ ਦੋਹਾਂ ਨੂੰ ਮਰਨ ਦੀ ਜ਼ਰੂਰਤ ਨਹੀਂ ਮੈਨੂੰ ਆਪਣਾ ਫਰਜ਼ ਪੂਰਾ ਕਰਨ ਦਿਓ ਆਪਣਾ ਰਾਜਾ ਭੁੱਖਾ ਹੈ ਮੈਂ ਇਹ ਕਿਵੇਂ ਸੈਨ ਕਰ ਸਕਦਾ ਹਾਂ ਮੈਂ ਆਪਣੇ ਮਾਲਕ ਦਾ ਲੂਣ ਖਾਦਾ ਹੈ ਇਸ ਲਈ ਪਹਿਲਾਂ ਮੈਂ ਹੀ ਉਸ ਦੀ ਭੁੱਖ ਮਿਟਾਉਂਗਾ ਮੇਰੇ ਸਰੀਰ ਤੇ ਤੁਹਾਡੇ ਦੋਹਾਂ ਨਾਲੋਂ ਵੱਧ ਮਾਸ ਹੈ ਇਸ ਨਾਲ ਰਾਜੇ ਦੇ ਕਈ ਦਿਨ ਲੰਘ ਸਕਦੇ ਹਨ ਉੱਠ ਸਿੱਧਾ ਸਦਾ ਜਾਨਵਰ ਸੀ ਉਹਨੂੰ ਕੀ ਪਤਾ ਸੀ ਕਿ ਇਹ ਤਿੰਨਾਂ ਦੀ ਮਿਲੀ ਭੁਗਤ ਸੀ ਜੋ ਉਸ ਨੂੰ ਆਪਣੇ ਜਾਲ ਵਿੱਚ ਫਸਾ ਰਹੇ ਸਨ ਉਸ ਨੇ ਸੋਚਿਆ ਕਿ ਜਦ ਇਹ ਤਿੰਨੋਂ ਵਾਰੀ-ਵਾਰੀ ਆਪਣੇ ਆਪ ਨੂੰ ਸ਼ੇਰ ਹਵਾਲੇ ਕਰਨ ਲਈ ਤਿਆਰ ਹੋ ਗਏ ਹਨ ਤਾਂ ਫਿਰ ਮੈਂ ਹੀ ਕਿਉਂ ਪਿਛਾ ਰਹਾ ਹਾਂ ਉੱਠਨੇ ਆਪਣੇ ਚੁੱਪ ਤੋੜਦਿਆਂ ਗਿਆ ਇਸ ਸਮੇਂ ਤੁਸੀਂ ਹੀ ਦੁਖੀ ਨਹੀਂ ਹੋ ਤੁਹਾਡੇ ਨਾਲੋਂ ਵੱਧ ਦੁਖੀ ਤਾਂ ਮੈਂ ਹਾਂ ਜੋ ਰਾਜੇ ਦੇ ਇੱਥੇ ਮਹਿਮਾਨ ਬਣ ਕੇ ਆਇਆ ਰਾਜੇ ਨੇ ਮੇਰੀ ਬੜੀ ਸੇਵਾ ਕੀਤੀ ਮੈਂ ਤਾਂ ਇਹੋ ਜਿਹੇ ਮਹਾਨ ਜੀਵ ਨੂੰ ਕਦੇ ਨਹੀਂ ਭੁੱਲ ਸਕਦਾ ਮੈਨੂੰ ਘਰ ਵਿੱਚ ਬਿਠਾ ਕੇ ਪਿਆਰ ਨਾਲ ਸਾਰਾ ਕੁਝ ਲਿਆ ਕੇ ਦਿੱਤਾ ਉਨ ਤੁਸੀਂ ਲੋਕ ਚਾਹੋ ਤਾਂ ਮੇਰਾ ਮਾਸ ਸ਼ੇਰ ਨੂੰ ਖਵਾ ਸਕਦੇ ਹੋ ਮੈਂ ਤਾਂ ਇਸ ਨੂੰ ਆਪਣੇ ਚੰਗੇ ਭਾਗ ਸਮਝਾਂਗਾ ਕਿ ਮੇਰਾ ਜੀਵਨ ਕਿਸੇ ਭਲੇ ਪੁਰਸ਼ ਦੇ ਕੰਮ ਆਇਆ ਮੌਤ ਤਾਂ ਟਲ ਨਹੀਂ ਸਕਦੀ ਇਹ ਤਾਂ ਇੱਕ ਦਿਨ ਆਉਣ ਹੀ ਹੈ ਫਿਰ ਕਿਉਂ ਨਾ ਇਹ ਜੀਵਨ ਆਪਣੇ ਇੱਕ ਮਿੱਤਰ ਤੇ ਕੁਰਬਾਨ ਕਰ ਦਿੱਤਾ ਜਾਵੇ ਉਠਦੇ ਮੂੰਹ ਚੋਂ ਇਹ ਸ਼ਬਦ ਨਿਕਲੇ ਹੀ ਸੰਨ ਕੀ ਬਾਗ ਅਤੇ ਗਿੱਦੜ ਉਸ ਨੂੰ ਟੁੱਟ ਕੇ ਪੈ ਗਏ ਦੇਖਦੇ ਹੀ ਦੇਖਦੇ ਉੱਠਦਾ ਜੀਵਨ ਸਮਾਪਤ ਹੋ ਗਿਆ